ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ YouTube ਤੇ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲਾ ਵਿਕਾਊ ਆ। ਜਿਹੜਾ ਤੁਸੀਂ ਟਰਾਲਾ ਦੇਖ ਰਹੇ ਹੋ, ਇਹਦੀ ਲੋਕੇਸ਼ਨ ਹੈ ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ ਤੇ ਟਰਾਲੇ ਦਾ ਸਾਈਜ਼ ਹੈ ਸੋਲਾਂ ਬਾਈ ਸੱਤ, ਡਬਲ ਜੈਕ ਵਾਲਾ ਜੀ। ਇਹ ਦੋ ਹਜ਼ਾਰ ਪੱਚੀ ਮਾਡਲ ਹੈ, ਨਿਊ ਕੰਡੀਸ਼ਨ ਡਿਲਕਸ ਮਾਡਲ ਹੈ ਜੀ। ਰੇਟ ਹੈ ਜੀ ਦੋ ਲੱਖ ਨੱਬੇ ਹਜ਼ਾਰ। ਬਾਕੀ ਫੁੱਲ ਹੈਵੀ ਸਾਈਜ਼ ਦਾ ਬਣਿਆ ਹੋਇਆ ਟਰਾਲਾ ਜੀ ਤੇ ਫੁੱਲ ਅਸੈਸਰੀ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਜੇਕਰ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਤਾਂ new condition deluxe model, area Jalandhar Hoshiarpur road Mandiala. ਜਦੋਂ ਤੁਸੀਂ ਖਰੀਦਣ ਜਾਓਗੇ ਤਾਂ ਤੁਹਾਨੂੰ ਜਾਣਾ ਪਊ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ ਤੇ ਨਿਰਮਲ ਸਿੰਘ ਇਸ ਵੀਰ ਦਾ ਨਾਮ ਹੈ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਟਰਾਲਾ ਜਿਹੜਾ ਖਰੀਦ ਸਕਦੇ ਹੋ, ਕਿਉਂਕਿ ਇਸ ਵੀਰ ਨੇ ਟਰਾਲਾ ਜਲਦੀ ਤੋਂ ਜਲਦੀ ਸੇਲ ਕਰਨਾ ਜੀ। ਚੁਰਾਨਵੇਂ ਛੇ ਸੌ ਛੱਤੀ ਚੁਤਾਲੀ ਪੰਜ ਸੌ ਪੰਜ, ਚੁਰਾਨਵੇਂ ਛੇ ਸੌ ਛੱਤੀ ਚੁਤਾਲੀ ਪੰਜ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਈ ਸੱਤ ਦਾ ਟਰਾਲਾ ਡਬਲ ਜੈਕ ਵਾਲਾ ਦੋ ਹਜ਼ਾਰ ਪੱਚੀ model, new condition deluxe model ਦੋ ਲੱਖ ਨੱਬੇ ਹਜ਼ਾਰ ਰੁਪਏ ਚ ਖਰੀਦ ਸਕਦਾ। ਲੋਕੇਸ਼ਨ ਹੈਗੀ ਹੈ ਜੀ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। ਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਰ ਦਾ ਟਰਾਲਾ ਜਿਹੜਾ ਜਲਦੀ ਸੇਲ ਹੋ ਸਕੇ, ਕਿਉਂਕਿ ਇਸ ਵੀਰ ਨੂੰ ਲੋੜ ਹੈ ਜਲਦੀ ਤੋਂ ਜਲਦੀ ਟਰਾਲਾ ਜਿਹੜਾ ਸੇਲ ਕਰਨਾ ਚਾਹੁੰਦੇ ਹੋ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਬੇਲਰ ਮਸ਼ੀਨ ਲਈ ਚਾਰ ਗੱਠਾਂ ਵਾਲੀਆਂ ਟਰਾਲੀਆਂ ਦੀ ਲੋੜ ਹੈ ਜੀ ਤੇ ਨਾਲ ਲੇਬਰ ਦੀ ਵੀ ਲੋੜ ਹੈ, ਇੱਕ ਡਰਾਈਵਰ ਦੀ ਵੀ ਲੋੜ ਹੈ। ਜੇ ਕਿਸੇ ਨੂੰ ਮਸ਼ੀਨ ਚਲਾਉਣੀ ਆਉਂਦੀ ਹੋਵੇ ਤਾਂ ਉਹ ਵੀਰ ਇਹ ਨੰਬਰ ਤੇ ਸੰਪਰਕ ਕਰ ਸਕਦਾ ਹੈ। ਸਿਰਸਾ ਸ਼ਹਿਰ ਦੇ ਕੋਲੇ ਸੀਜ਼ਨ ਲਾਉਣਾ ਜੀ। ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਉਣਹੱਤਰ ਅਠਾਈ, ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਉਣਹੱਤਰ ਅਠਾਈ। ਤੁਸੀਂ ਇਸ ਨੰਬਰ ਤੇ ਇਸ ਵੀਰ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਇਹਨਾਂ ਵੀਰਾਂ ਨੇ ਸਰਸੇ ਸ਼ਹਿਰ ਦੇ ਕੋਲੇ ਸੀਜ਼ਨ ਲਾਉਣਾ ਜੀ। ਵੱਡਾ ਥ੍ਰੈਸ਼ਰ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਵੀਰ ਨੇ ਚਾਰ ਚੁਫੇਰੋਂ ਵਧੀਆ ਤਰੀਕੇ ਦੇ ਨਾਲ ਦਿਖਾਇਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਦੋ ਲੱਖ ਪੰਜਾਹ ਹਜ਼ਾਰ, ਢਾਈ ਲੱਖ ਰੁਪਇਆ ਰੇਟ ਰੱਖੇ ਗਏ ਜੀ। ਦੋ ਹਜ਼ਾਰ ਬਾਈ ਮਾਡਲ ਹੈ, ਵੱਡਾ ਥ੍ਰੈਸ਼ਰ ਵਿਕਾਊ ਹੈ ਜੀ। ਏਰੀਆ ਪਿੰਡ ਸੁਖਚੈਨ ਸਿਰਸਾ। ਚੁਹੱਤਰ ਜ਼ੀਰੋ ਚੁਤਾਲੀ ਜ਼ੀਰੋ ਇੱਕੀ ਅਠਾਨਵੇਂ, ਚੁਹੱਤਰ ਜ਼ੀਰੋ ਚੁਤਾਲੀ ਜ਼ੀਰੋ ਇੱਕੀ ਅਠਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੱਡਾ ਥ੍ਰੈਸ਼ਰ ਦੋ ਹਜ਼ਾਰ ਬਾਈ ਮਾਡਲ ਢਾਈ ਲੱਖ ਰੁਪਏ 'ਚ ਖਰੀਦ ਸਕਦੇ ਹੋ। ਲੋਕੇਸ਼ਨ ਪਿੰਡ ਸੁਖਚੈਨ ਸਿਰਸਾ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਥ੍ਰੈਸ਼ਰ ਨੂੰ ਖਰੀਦ ਸਕਦੇ ਹੋ। ਜਿਹੜੇ ਵੀ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਆਂ ਮਸ਼ੀਨਰੀਆਂ, ਕੋਠੀਆਂ, ਮਕਾਨ ਦੇਖਣ ਨੂੰ ਮਿਲ ਸਕਣ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓਗੇ।
ਸੱਠ ਮਰਲੇ ਜਗ੍ਹਾ ਵਿਕਾਊ ਹੈ ਜੀ, ਪੰਤਾਲੀ ਹਜ਼ਾਰ ਨੂੰ ਮਰਲਾ, ਕੋਈ ਫਿਕਸ ਰੇਟ ਨਹੀਂ ਹੈਗਾ ਤੇ ਟੂਟੀ ਲੱਗੀ ਹੋਈ ਹੈ, ਅਠਾਰਾਂ ਫੁੱਟ ਲਿੰਕ ਰੋਡ ਤੇ ਹੈ। ਏਰੀਆ ਪਿੰਡ ਠਾੜਾ, ਫਰੀਦਕੋਟ। ਸੱਠ ਮਰਲੇ ਜਗ੍ਹਾ ਵਿਕਾਊ ਹੈ ਜੀ, ਪੰਤਾਲੀ ਹਜ਼ਾਰ ਨੂੰ ਮਰਲਾ, ਕੋਈ ਫਿਕਸ ਰੇਟ ਨਹੀਂ ਹੈਗਾ, ਬਾਕੀ ਮੌਕੇ ਤੇ ਵਾਧਾ ਘਾਟਾ ਹੋ ਜਾਊਗਾ ਜੀ। ਤੇ ਅਠਾਰਾਂ ਫੁੱਟ ਲਿੰਕ ਰੋਡ ਤੇ ਹੈ। ਪਚਾਨਵੇਂ ਜ਼ੀਰੋ ਸੋਲਾਂ ਜ਼ੀਰੋ ਅਠਵੰਜਾ ਜ਼ੀਰੋ ਚਾਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਠ ਮਰਲੇ ਜਗ੍ਹਾ ਜਿਹੜੀ ਪੰਤਾਲੀ ਹਜ਼ਾਰ ਨੂੰ ਮਰਲੇ ਖਰੀਦ ਸਕਦੇ ਹੋ। ਲਓ ਜੀ, ਹੁਣ ਤੁਹਾਡੇ ਲਈ ਬਹੁਤ ਵਧੀਆ ਜ਼ਮੀਨ ਦਾ ਟੱਕ ਲੈ ਕੇ ਆਏ ਜੀ। ਵੀਡੀਓ ਨੂੰ ਸ਼ੇਅਰ ਕਰੀ ਜਾਇਓ ਤੇ ਨਾਲ ਨਾਲ ਵੀਡੀਓ ਨੂੰ ਪੂਰੀ ਦੇਖ ਲਿਓ, ਮਾਲਕ ਦਾ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤਿੰਨ ਕਿੱਲੇ ਜ਼ਮੀਨ ਵਿਕਾਊ ਹੈ, ਤਕਸੀਮ ਟੱਕ, ਇੱਕ ਪੇਜ ਦੀ ਫਰਦ, ਇੱਕ ਕਿੱਲੇ ਦਾ ਰੋਡ ਦਾ ਫਰੰਟ, ਵਿੱਚ ਮੋਟਰ, ਏਰੀਆ ਰਾਮਪੁਰਾ ਫੂਲ। ਰੇਟ ਫੋਨ ਤੇ ਦੱਸਣਗੇ। ਫੋਨ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਬਿਆਲੀ ਬਹੱਤਰ ਅੱਠ ਸੌ ਇਕਹੱਤਰ। ਇਸ ਨੰਬਰ ਤੇ ਫੋਨ ਕਰਕੇ ਤਿੰਨ ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੁੱਟ ਮੈਂ ਇੱਕ ਵੀਡੀਓ ਸਾਰੀ ਜਾਣਕਾਰੀ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚਲਾ ਦਿੱਤੀ ਜਾਊਗੀ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਕਮੈਂਟਾਂ ਦੇ ਵਿੱਚ ਲਿਖ ਦਿਓ ਵਾਹਿਗੁਰੂ ਤੇ ਕਮੈਂਟਾਂ 'ਚ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਕਿੰਨੇ ਕੁ ਰੇਟ ਨੂੰ ਤਾਂ ਜ਼ਮੀਨ ਚਾਹੀਦੀ ਹੈ, ਕਿੰਨੀ ਜ਼ਮੀਨ ਹੋਵੇ ਤੇ ਕਿਹੋ ਜਿਹਾ ਤੁਸੀਂ ਘਰ ਖਰੀਦਣਾ ਚਾਹੁੰਦੇ ਹੋ ਤੇ ਕਿੰਨੇ ਕੁ ਰੇਟ ਵਾਲਾ ਘਰ, ਕੋਠੀ, ਮਕਾਨ ਹੋਵੇ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸ ਦਿਆ ਕਰੋ ਜੀ। ਅਸੀਂ ਤੁਹਾਡੇ ਕਮੈਂਟ ਪੜ੍ਹ ਕੇ ਤੁਹਾਡੇ ਏਰੀਏ ਦੀ ਅਸੀਂ ਜ਼ਮੀਨ, ਕੋਠੀ, ਪਲਾਟ ਲੈ ਕੇ ਆ ਸਕੀਏ।